ਬਾਬਾ ਜੀ, ਇੱਕ ਨਾ ਤੁਹਾਡੀ ਵੀਡੀਓ ਵਾਇਰਲ ਹੈ ਹਵਨ ਕਰਦਿਆਂ ਦੀ ਹਰਿਦੁਆਰ ਦੀ।
ਜੀ।
ਕਿ ਬਾਣੇ ਦਾ ਧਾਰੀ ਗੁਰੂ ਦਾ ਸਿੰਘ ਇਹ ਹਵਨ ਕਰ ਸਕਦਾ? ਸਿੱਖ ਧਰਮ ਦੇ ਵਿੱਚ ਇਹ ਪ੍ਰਥਾ ਹੈ?
ਹਰ ਸਿੱਖ ਹਵਨ ਕਰ ਸਕਦਾ। ਪੁਰਾਤਨ ਕਲਗੀਧਰ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਸਿੱਖ ਹਵਨ ਕਰਦੇ ਆਏ ਨੇ। ਸਿਰਫ ਕੀ ਹੈ, ਇਸ ਨੂੰ ਵੱਡੇ ਪੱਧਰ ਤੇ ਦਿਖਾਇਆ ਨਹੀਂ ਗਿਆ। ਜਦੋਂ ਅਸੀਂ ਉਹਦਾ ਪ੍ਰਚਾਰ ਵਾਸਤੇ ਸਮਾਜ 'ਚ ਨਿਕਲਦੇ ਹਾਂ, ਤਾਂ ਅੱਜ ਲੋਕਾਂ ਦੇ ਮਨਾਂ 'ਚ ਸਵਾਲ ਆਏ ਆ। ਮੈਂ ਇਹੀ ਕਹਾਂਗਾ, ਪੁਰਾਤਨ ਸਾਡੇ ਬਜ਼ੁਰਗ ਸਵੇਰ ਸ਼ਾਮ ਧੂਫ ਕਰਦੇ ਨੇ, ਉਹ ਵੀ ਇੱਕ ਹਵਨ ਦਾ ਇੱਕ ਛੋਟਾ ਰੂਪ ਹੈ। ਹਰ ਬੰਦੇ ਨੂੰ ਬਾਣੀ ਦੇ ਨਾਲ, ਬਾਣੀ ਦੇ ਨਾਲ, ਖਾਸ ਦਸਮ ਦੀ ਬਾਣੀ ਦੇ ਨਾਲ ਤੁਸੀਂ ਜਾਪ ਸਾਹਿਬ ਕਰੋ, ਹਵਨ ਕਰਕੇ ਕਰੋ, ਤੁਸੀਂ ਜੀਵਨ ਦਾ ਆਨੰਦ ਦੇਖਿਓ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਇਹ ਮਰਿਆਦਾ ਹੈ?
ਸਾਡੀਆਂ ਮਰਿਆਦਾ ਦੇ ਵਿੱਚ ਇਹ ਹਵਨ ਦੀ ਪੁਰਾਤਨ ਮਰਿਆਦਾ ਹੈ।
ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ?
ਬਿਲਕੁਲ ਜੀ, ਪੁਰਾਤਨ ਅਕਾਲ ਤਖਤ ਦੇ ਜਥੇਦਾਰ ਜਿਹੜੇ ਸਾਡੇ ਬੁੱਢਾ ਦਲ ਦੇ ਨੇ, ਉਹ ਖੁਦ ਹਵਨ ਕਰਦੇ ਨੇ, ਕੋਈ ਪ੍ਰੋਬਲਮ ਨਹੀਂ ਹੈ। ਹਵਨ ਤਾਂ ਸੱਚਖੰਡ ਜਿੱਥੇ ਮਹਾਰਾਜ ਜੀ, ਅੱਜ ਆਪਾਂ ਜਾਂਦੇ ਹਾਂ ਹਜੂਰ ਸਾਹਿਬ, ਉੱਥੇ ਮਹਾਰਾਜ ਜੀ ਨੇ ਆਪਣਾ ਆਪ ਆਪਣਾ ਸਤਯੁਗ ਦਾ ਹਵਨ ਪ੍ਰਗਟ ਕੀਤਾ।
ਤਿਲਕ ਤੁਸੀਂ ਲਾਇਆ ਹੈ, ਰੁਦਰਾਕਸ਼ ਮਾਲਾ ਤੁਸੀਂ ਪਾਈ ਆ, ਸੂਰ ਦਾ ਦੰਦ ਗਲੇ 'ਚ ਤੁਸੀਂ ਪਾਇਆ ਹੈ। ਸਿੱਖੀ ਨੂੰ, ਸਿੱਖ ਨੂੰ ਇਹ ਚੀਜ਼ਾਂ ਸੋਭਦੀਆਂ?
ਤਿਲਕ ਲਾ ਸਕਦੇ ਹਾਂ, ਛਤਰੀ ਹਾਂ ਆਪਾਂ, ਤਿਲਕ ਲਾਉਣਾ ਚਾਹੀਦਾ, ਤਿਲਕ ਲਾਉਣਾ ਚਾਹੀਦਾ। ਦੂਸਰਾ ਪਾਤ ਸੂਰ ਦਾ ਦੰਦ, ਇਹ ਇੱਕ ਗਿਆਨ ਹੈ ਇਹਦੇ ਪਿੱਛੇ ਬਹੁਤ ਵੱਡਾ। ਜਿਹੜੇ ਲੋਕ ਇਹਨੂੰ ਸਮਝਦੇ ਨੇ ਕਿ ਪੁਰਾਤਨ ਜਿਹੜੇ ਗੁਰੂ ਦੇ ਸਿੱਖ ਤੇ ਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਅੱਜ ਵੀ ਇਹ ਸੂਰ ਦਾ ਦੰਦ ਰੱਖਦੇ ਨੇ, ਕਿਉਂਕਿ ਇਲਮਾਂ ਤੇ ਬਚਣਾ। ਪੁਰਾਤਨ ਸਮੇਂ ਦੇ ਵਿੱਚ ਕੀ ਹੁੰਦਾ ਸੀ? ਸ਼ਸਤਰ ਬੰਨੇ ਜਾਂਦੇ ਸੀ, ਬੰਦੇ ਤੇ ਸ਼ਬਦਾਂ ਰਾਹੀਂ ਵਾਰ ਕਰੇ ਜਾਂਦੇ, ਇਹ ਉਹਨਾਂ ਵਾਰਾਂ ਨੂੰ ਰੋਕਦਾ ਹੈ।